ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਹਰ ਕਿਸੇ ਨੂੰ ਇਹ ਹੈ ਕਿ ਅਸੀਂ ਦੂਸਰੇ ਨੂੰ ਆਪਣੇ ਵਾਂਗੂ ਚਲਾ ਲਈਏ, ਆਪਣੇ ਵਾਂਗੂ ਚਲਾ ਲਈਏ ਮੀਨਸ ਇਹ ਇੱਦਾਂ ਕਿਉਂ ਨਹੀਂ ਹੈ, ਇਹ ਮੈਂ ਇੱਦਾਂ ਤੇ ਇਹ ਇੱਦਾਂ ਕਿਉਂ ਨਹੀਂ। ਅਸੀਂ ਜਿੱਦਾਂ ਦੇ ਵੀ ਆ, ਸਾਨੂੰ ਅਸੀਂ ਇਹ ਸਮਝ ਲੈਣਾ ਚਾਹੀਦਾ ਕਿ ਬਸ ਅਸੀਂ ਇੱਦਾਂ ਹੀ ਆ, ਹਨਾ। ਮੈਂ ਇੱਕ ਗੱਲ ਕੀਤੀ ਕਿ ਜਦ ਇਨਸਾਨ ਨੂੰ ਪਤਾ ਹੁੰਦਾ ਹੈ ਕਿ ਇਹ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ, ਗੱਲਾਂ ਮਾਇਨੇ ਨਹੀਂ ਰੱਖਦੀਆਂ, ਤੇ ਇਹ ਸਭ ਕੁਝ ਮਤਲਬ ਸਮਝ ਆਈ ਜਾਂਦੀ ਹੈ, ਗਿਆਨ ਹੋਈ ਜਾਂਦਾ ਜਦੋਂ ਚੀਜ਼ਾਂ ਦਾ, ਫਿਰ ਲੱਗਦਾ ਕਿ ਕੁਛ ਨਹੀਂ, ਐਵੇਂ ਹੀ ਐਵੇਂ ਹੀ ਉਲਝੇਵਿਆਂ 'ਚ ਰਹੇ, ਕੀ ਫਾਇਦਾ, ਹਨਾ। ਤੇ ਕਹਿੰਦੇ ਜਿਹੜੇ ਲੋਕ ਮਤਲਬ ਜਿੱਦਾਂ ਹੁਣ ਮੰਨ ਲਓ ਕਿ ਕਿਸੇ ਨੇ ਆਪਣੇ ਆਪ ਨੂੰ ਬ੍ਰਾਂਡ 'ਚ ਉਲਝਾਇਆ ਪਿਆ, ਕਿਸੇ ਨੇ ਆਪਣੇ ਆਪ ਨੂੰ ਨੌਕਰੀਆਂ 'ਚ ਉਲਝਾਇਆ ਪਿਆ, ਕਿਸੇ ਨੇ ਆਪਣੇ ਆਪ ਨੂੰ ਆਪਣੇ ਬਿਜ਼ਨਸ 'ਚ ਲਾਇਆ ਪਿਆ, ਕਿਸੇ ਨੇ ਆਪਣੇ ਆਪ ਨੂੰ ਕੋਈ ਕੋਈ ਆਰੇ ਲੱਗਾ, ਕੋਈ ਕੋਈ ਆਰੇ ਲੱਗਾ, ਕੋਈ ਕੋਈ ਆਰੇ ਲੱਗਾ, ਕੋਈ ਕੱਲ੍ਹ ਨੂੰ ਸਵਾਰਨ ਦੇ ਆਰੇ ਲੱਗਾ, ਕੋਈ ਫਿਊਚਰ ਬਾਰੇ ਸੋਚ ਕੇ ਕਿ ਮੈਂ ਆਹ ਚੀਜ਼ ਦੀ ਪ੍ਰਾਪਤੀ ਲਈ ਆਹ ਚੀਜ਼ ਕਰਨੀ ਹੈ, ਸਟੈਪ ਬਾਏ ਸਟੈਪ, ਪਹਿਲਾਂ ਮੈਂ ਆਹ ਕੋਰਸ ਕਰਨਾ, ਫਿਰ ਉਸ ਤੋਂ ਬਾਅਦ ਆਹ ਕਰਨਾ, ਫਿਰ ਉਸ ਤੋਂ ਬਾਅਦ ਆਹ ਕਰਨਾ। ਪੇਰੈਂਟਸ ਪਹਿਲਾਂ ਤੂੰ ਇੱਦਾਂ ਕਰ ਤੇ ਫਿਰ ਤੂੰ ਇੰਨਾ ਕਮਾ ਲਈ ਤੇ ਫਿਰ ਤੂੰ ਇੱਦਾਂ ਕਰ ਲਈ। ਮਤਲਬ ਹਰ ਕੋਈ ਆਪਣੀ ਜ਼ਿੰਦਗੀ ਦੀਆਂ ਪਲੈਨਿੰਗਾਂ ਬਣਾ ਰਿਹਾ। ਚਲੋ ਇਹ ਦੁਨੀਆਂਦਾਰੀ ਦੇ ਵਿੱਚ ਮਨ ਲਾਉਣ ਲਈ ਗਾਲਿਬ ਖਿਆਲ ਅੱਛਾ ਹੈ, ਅੱਛਾ ਹੀ ਹੈ। ਕੀ ਕਰੇ ਫਿਰ ਬੰਦਾ, ਹੋਰ ਕਰੇ ਵੀ ਕੀ? ਨਹੀਂ, ਇੱਕ ਗੱਲ ਹੈ, ਜੇ ਆਪਾਂ ਹੁਣ ਦਈਏ ਪ੍ਰਵਚਨ ਕਿਸੇ ਨੂੰ ਕਿ ਦੁਨੀਆ 'ਚ ਕੁਛ ਨਹੀਂ ਹੈ, ਤੇ ਫਿਰ ਕੀ ਕਰੀਏ, ਮਰ ਜਾਈਏ? ਜਿਊਣਾ ਤੇ ਹੁਣ ਹੈ ਹੀ ਹੈ ਨਾ ਇਨਸਾਨ ਨੇ। ਤੇ ਫਿਰ ਹੁਣ ਜੇ ਇਹ ਹੀ ਕਰੀ ਜਾਵੇ ਕਿ ਮਾਰੀ ਜਾਣਾ ਤੇ ਮਾਰੀ ਜਾਣਾ, ਤੇ ਫਿਰ ਹੁਣ ਮਰ ਤੇ ਜਾਣਾ ਹੀ ਹੈ, ਤੇ ਫਿਰ ਹੁਣ ਜਿਊਣਾ ਵੀ ਹੈ ਨਾ। ਹੁਣ ਦੋਨਾਂ ਪੱਲੜਿਆਂ ਦੇ ਵਿੱਚ ਕਿਹੜੀ ਚੀਜ਼ ਹੈ ਜੋ ਹੈ ਇਨਸਾਨ ਨੂੰ ਮਤਲਬ ਕਿ ਖੁਸ਼ ਰੱਖ ਸਕਦੀ ਆ? ਇਹ ਬੜਾ ਹੀ ਬੜੀ ਡੂੰਘੀ ਗੱਲ ਆ ਕਿ ਜ਼ਿੰਦਗੀ ਦੇ ਵਿੱਚ ਇੱਕ ਜਿਹੜੀ ਸ਼ੁਰੂ ਹੋਈ ਚੀਜ਼ ਉਹ ਸਾਡੇ ਹੱਥ 'ਚ ਨਹੀਂ, ਤੇ ਜਿਹੜੀ ਐਂਡ ਹੋਣਾ ਹੈ ਉਹ ਵੀ ਸਾਡੇ ਹੱਥ 'ਚ ਨਹੀਂ, ਹੈ ਨਾ। ਫਿਰ ਵਿਚਕਾਰਲੀਆਂ ਚੀਜ਼ਾਂ ਨੇ ਜਿਹਦੇ ਜਿਹਦੇ ਵਿੱਚ ਵੀ ਅਸੀਂ ਉੱਪਰ ਨੂੰ ਹੀ ਦੇਖੀ ਜਾਂਦੇ ਹਾਂ, ਹੈ ਨਾ। ਵੀ ਵੈਸੇ ਜੇ ਦੇਖਿਆ ਜਾਵੇ ਤਾਂ ਭਾਵੇਂ ਕੁਝ ਚੀਜ਼ਾਂ ਹੱਥ 'ਚ ਹੈ ਨਹੀਂ ਗੀਆਂ, ਪਰ ਹੁਣ ਜ਼ਿੰਦਗੀ ਤਾਂ ਜਿਊਣੀ ਹੈ, ਸ਼ੁਰੂਆਤ ਮਿਲ ਗਈ ਹੈ, ਐਂਡ ਸਾਨੂੰ ਪਤਾ ਨਹੀਂ ਹੈ। ਤਾਂ ਫਿਰ ਉਹ ਜਿਹੜਾ ਤੁਰਨਾ ਏ, ਉਹ ਜਿਹੜਾ ਚੱਲਣਾ ਏ, ਉਹ ਭਾਵੇਂ ਭੱਜਣਾ ਏ, ਉਹ ਤੇ ਬੰਦਾ ਖੁਸ਼ ਹੋ ਕੇ ਭੱਜ ਸਕਦਾ ਨਾ, ਐਵੇਂ ਤਿਊੜੀਆਂ ਪਾ ਕੇ ਕਿ ਮਾਰੀ ਜਾਣਾ ਮਾਰੀ ਜਾਣਾ। ਠੀਕ ਹੈ ਮਰ ਜਾਣਾ ਏ, ਠੀਕ ਹੈ, ਪਲੈਨਿੰਗਾਂ ਜ਼ਿੰਦਗੀ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ, ਪਰ ਇੰਨੀਆਂ ਵੀ ਨਹੀਂ ਕਰਨੀਆਂ ਚਾਹੀਦੀਆਂ ਕਿ ਉਹ ਚੀਜ਼ ਜਿਹਦੇ ਬਾਰੇ ਅਸੀਂ ਸੋਚ ਰਹੇ ਹਾਂ ਉਹੀ ਸਾਡੀ ਜ਼ਿੰਦਗੀ ਦਾ ਮਕਸਦ। ਮਕਸਦ ਉਹ ਨਹੀਂ ਹੈ, ਮਕਸਦ ਉਹ ਹੋ ਹੀ ਨਹੀਂ ਸਕਦਾ, ਕਿਉਂਕਿ ਕਿਉਂਕਿ ਉਹ ਦੁਨੀਆਂਦਾਰੀ ਦੀ ਚੀਜ਼ ਹੈ, ਕਿਉਂਕਿ ਉਹ ਦੁਨੀਆਂਦਾਰੀ ਦੇ ਵਿੱਚ ਜਿੰਨੀ ਦੇਰ ਤੁਸੀਂ ਰਹਿ ਰਹੇ ਹੋ ਉਨੀ ਦੇਰ ਦੀ ਪ੍ਰਾਪਤੀ ਦੀ ਚੀਜ਼ ਹੈ। ਸਟੇਬਲ ਤੇ ਹੈ ਨਹੀਂ ਹੈ ਨਾ, ਐਂਡ ਤੱਕ ਤੇ ਨਾਲ ਜਾਣੀ ਕੋਈ ਨਹੀਂ ਨਾ। ਫਿਰ ਅਸੀਂ ਕਈ ਵਾਰੀ ਕਹਿ ਦਿੰਦੇ ਆ ਕਿ ਹੁਣ ਕੁਛ ਨਾ ਕੁਛ ਤੇ ਕਰਨਾ। ਬਿਲਕੁਲ ਤੁਹਾਡੀ ਗੱਲ ਸਹੀ ਆ, ਹਰ ਕਿਸੇ ਦੀ ਗੱਲ ਇਹ ਸਹੀ ਆ, ਕੁਛ ਨਾ ਕੁਛ ਕਰਨਾ। ਮੈਂ ਕਿਹਾ ਕਿ ਜੇ ਪਤਾ ਹੈ ਸਾਰਾ ਕੁਛ ਕਿ ਇਨਸਾਨ ਆਰੇ ਲੱਗਾ, ਆਰੇ ਲੱਗਾ ਵੀ ਕੋਈ ਕੋਈ ਕਿਸੇ ਆਰੇ ਲੱਗਾ, ਕੋਈ ਦੁਕਾਨਦਾਰੀ ਦੇ, ਕੋਈ ਕੰਮ ਕਾਰ ਦੇ, ਕੋਈ ਜੋਬ ਪ੍ਰਾਪਤੀ ਦੇ, ਕੋਈ ਵਿਦੇਸ਼ ਜਾਣ ਦੇ, ਬਸ ਇੱਕੋ ਹੀ ਚੀਜ਼ ਮਨ 'ਚ ਹੈ ਕਿ ਆਹ ਕਰਨਾ, ਬਸ ਆਹ ਕਰਨਾ, ਬਸ ਆਹ ਬਣਨਾ। ਤੇ ਮੈਨੂੰ ਕਹਿੰਦੇ, ਮੇਰਾ ਬੇਟਾ ਹੀ ਕਹਿੰਦਾ ਮੈਨੂੰ ਕਿ ਜਿਹੜੇ ਲੋਕ ਇਹ ਚੀਜ਼ਾਂ ਛੱਡ ਕੇ ਬੈਠੇ ਆ ਨਾ, ਜਿਹੜੇ ਚੀਜ਼ ਇਹ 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 ਲੋਕ ਇਹ ਚੀਜ਼ਾਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਜਿਹੜੇ ਲੋਕ ਇਹ ਚੀਜ਼ਾਂ ਛੱਡ ਕੇ ਬੈਠੇ ਆ, ਉਹ ਉਹ ਆਰੇ ਲੱਗੇ ਹੋਏ ਆ ਜਿਹੜੀ ਇਹ ਚੀਜ਼ਾਂ ਛੱਡੀਆਂ ਕਰਕੇ ਕਿ ਮੈਂ ਇਹ ਕਿਉਂ ਫੜਾਂ। ਤੁਸੀਂ ਸਮਝ ਗਏ ਮੇਰੀ ਗੱਲ? ਕਿ ਉਹ ਹੁਣ ਜਿਵੇਂ ਜਿਵੇਂ ਹੁਣ ਸਾਧੂ ਮਹਾਤਮਾ ਲਾ ਲਓ, ਦੁਨੀਆਦਾਰੀ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ, ਖਾਣਾ ਵੀ ਹੈ, ਪੀਣਾ ਵੀ ਹੈ, ਚਾਹੀਦਾ ਵੀ ਸਾਰਾ ਕੁਛ ਹੈ, ਪਰ ਸਾਨੂੰ ਗ੍ਰਹਿਸਤੀ ਨਹੀਂ ਚਾਹੀਦੀ, ਲੈਣਾ ਪੀਣਾ ਕੁਛ ਨਹੀਂ। ਤੇ ਤੁਸੀਂ ਆਪਣੇ ਆਪ ਨੂੰ ਉਹਦੇ ਆਰੇ ਲਾਤਾ ਕਿ ਸਾਨੂੰ ਇਹ ਚੀਜ਼ਾਂ ਵੱਲ ਸਾਡਾ ਧਿਆਨ ਨਾ ਜਾਵੇ। ਧਿਆਨ ਹੀ ਹਟਾਉਣਾ। ਹਰ ਕਿਸੇ ਨੇ ਆਪਣਾ ਧਿਆਨ ਕਿਸੇ ਨਾ ਕਿਸੇ ਪਾਸੇ ਤੇ ਲਾਇਆ, ਕੁਦਰਤ ਨੇ ਹਰ ਕਿਸੇ ਨੂੰ ਕੋਈ ਨਾ ਕੋਈ ਆਰੇ ਲੱਗਾ ਤੇ ਉਹ ਇਸ ਆਰੇ ਲੱਗੇ ਆ। ਨਹੀਂ ਪਤਾ ਤੇ ਉਹਨਾਂ ਨੂੰ ਵੀ ਨਹੀਂ ਹੈ, ਪਤਾ ਤੇ ਕਿਸੇ ਨੂੰ ਵੀ ਨਹੀਂ ਹੈ, ਕਿਸੇ ਨੂੰ ਨਹੀਂ ਪਤਾ, ਨਾ ਸ਼ੁਰੂਆਤ ਦਾ ਨਾ ਅੰਤ ਦਾ। ਜੇ ਪਤਾ ਵੀ ਹੋਊਗਾ ਤੇ ਤੁਸੀਂ ਕੁਛ ਕਰ ਵੀ ਨਹੀਂ ਸਕਦੇ। ਕੋਈ ਕਰ ਸਕਦਾ ਕੁਛ? ਨਹੀਂ ਕਰ ਸਕਦਾ। ਤੇ ਫਿਰ ਕਿਉਂ ਨਾ ਇੰਨੇ ਫ੍ਰੀ ਹੋ ਜਾਈਏ, ਕਿਉਂ ਨਾ ਸਿਰਫ ਆਪਣੇ ਆਪ ਨਾਲ ਜੁੜੀਏ, ਕਿਉਂ ਨਾ ਅਸੀਂ ਉਹਨੂੰ ਸਵਾਰ ਲਈਏ, ਇਹ ਕਰ ਲਈਏ, ਉਹ ਕਰ ਲਈਏ, ਬਸ ਉਹਨੂੰ ਆਪਣਾ ਮਕਸਦ ਬਣਾਉਣ ਦੀ ਬਜਾਏ ਸਿਰਫ ਤੇ ਸਿਰਫ ਆਪਣੇ ਆਪ ਨੂੰ ਖੁਸ਼ ਰੱਖੀਏ। ਐਦਾਂ ਨਹੀਂ ਹੋ ਸਕਦਾ। ਦੇਖੋ, ਜੋ ਕੋਈ ਕੁਛ ਕਰ ਰਿਹਾ ਉਹ ਆਪਣਾ ਕਰਮ ਜਾਂ ਵਿਗਾੜ ਰਿਹਾ ਜਾਂ ਸਵਾਰ ਰਿਹਾ, ਉਹ ਕੱਲ੍ਹ ਦੀ ਗੱਲ ਹੈ, ਉਹ ਆਪਾਂ ਨੂੰ ਪਤਾ ਹੀ ਨਹੀਂ। ਮਰੇ ਬਿਨਾਂ ਸਵਰਗ ਮਿਲਣਾ ਕੋਈ ਨਹੀਂ ਜਾਂ ਨਰਕ ਮਿਲਣਾ ਕੋਈ ਨਹੀਂ, ਤੇ ਉਹ ਉੱਥੇ ਜਾਣ ਤੋਂ ਬਿਨਾਂ ਪਤਾ ਲੱਗਣਾ ਕੋਈ ਨਹੀਂ। ਜੇ ਲੱਗ ਵੀ ਗਿਆ ਤੇ ਆਪਾਂ ਦੱਸਣਾ ਕੋਈ ਨਹੀਂ, ਮਤਲਬ ਦੱਸਣ ਕੋਈ ਆਇਆ ਹੀ ਨਹੀਂ, ਤੇ ਉਸ ਬਾਰੇ ਗੱਲ ਕੀ ਕਰਨੀ ਜਿਹਦੇ ਬਾਰੇ ਕਿਸੇ ਨੇ ਆ ਕੇ ਦੱਸਿਆ ਹੀ ਨਹੀਂ। ਜੇ ਕਿਸੇ ਨੇ ਦੱਸਿਆ ਏ ਤੇ ਉਹ ਇਹ ਦੁਨੀਆ 'ਚ ਹੈ, ਉਹ ਦੁਨੀਆ 'ਚ ਹੈ ਬਾਈ, ਤੂੰ ਕਿਹੜਾ ਉੱਥੇ ਹੋ ਕੇ ਆਇਆ ਜਿਹੜੀ ਤੂੰ ਗੱਲ ਕਰਦਾ ਪਿਆ। ਨਹੀਂ, ਇੱਕ ਗੱਲ ਹੈ ਵੈਸੇ, ਇਹ ਤਰਕ ਤੇ ਲੌਜਿਕ ਜੋ ਹੈ ਇਹ ਕਾਫੀ ਸਾਰੇ ਕੁਐਸਚਨ ਸਾਡੇ ਦਿਮਾਗ 'ਚ ਲਿਆਂਦਾ। ਹਾਂ, ਕਿਸੇ ਕੋਲ ਜਵਾਬ ਹੈ ਤਾਂ ਬੇਸ਼ੱਕ ਦੇਣਾ ਚਾਹੀਦਾ ਏ ਤਾਂ ਕਿ ਅਗਲੇ ਨੂੰ ਲੌਜਿਕ ਦਾ ਸਮਝ ਲੱਗ ਸਕੇ। ਕਿਸੇ ਨੇ ਕਿਹਾ, ਕਿਸੇ ਨੇ ਮੈਨੂੰ ਕਿਹਾ, ਮੈਂ ਕਿਹਾ, ਕਹਿੰਦੇ ਅੱਗਾ ਤੇ ਸਵਾਰ ਲਈਏ। ਮੈਂ ਕਿਹਾ ਅੱਗਾ ਤੇ ਪਿੱਛਾ ਪਤਾ ਹੀ ਨਹੀਂ ਹੈ, ਕੀ ਅੱਗਾ ਸਵਾਰ ਲਈਏ? ਕਰਮ ਕਰੋ ਚੰਗੇ, ਨੀਅਤ ਕਰੋ ਚੰਗੀ। ਕਹਿੰਦੇ ਲੈ ਫਿਰ ਐ ਤੇ ਪਿਛਲੇ ਜਨਮਾਂ ਦਾ ਹੀ ਭੋਗਦੇ ਆ। ਮੈਂ ਕਿਹਾ ਪਿਛਲਾ ਤੇ ਅਗਲਾ ਜਦ ਪਤਾ ਨਹੀਂ ਹੈ, ਭੋਗਦੇ ਨਹੀਂ ਆ ਅਸੀਂ। ਅਸਲ 'ਚ ਸਾਨੂੰ ਜਨਮ ਤੇ ਸਾਡੀ ਸਾਨੂੰ ਕੁਦਰਤ ਨੇ ਪਾਵਰ ਉਨੀ ਕੁ ਸਾਡੇ ਹੋ ਸਕਦਾ ਕਿਹੜੇ ਕਿਹੜੇ ਕਰਮ ਕਰਕੇ ਦਿੱਤੀ ਹੈ ਜਾਂ ਕਿਹੜਾ ਕਿਹੜਾ ਕਰਮ ਅਸੀਂ ਕਰ ਰਹੇ ਹਾਂ ਜਿਹਦੇ ਕਰਕੇ ਸਾਨੂੰ ਅਗਲਾ ਜੀਵਨ ਮਿਲਣਾ ਹੈ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਨੀ ਆ, ਸਮਝਣ ਵਾਲਿਆਂ ਨੇ ਸਮਝ ਜਾਣੀ। ਹੁਣ ਮੰਨ ਲਓ ਕਿ ਇੱਕ ਇੱਕ ਕਾਕਰੋਚ ਹੈ, ਕਹਿੰਦੇ ਚੁਰਾਸੀ ਲੱਖ ਜੂਨਾਂ ਨੇ, ਬਿਲਕੁਲ ਮੰਨਣ ਵਾਲੀ ਗੱਲ ਹੈ, ਹੋਣਗੀਆਂ, ਜਿਹੜੀ ਚੀਜ਼ ਦਾ ਪਤਾ ਨਹੀਂ ਆਪਾਂ ਉੱਤੇ ਬਹਿਸ ਨਹੀਂ ਕਰਨੀ, ਹੋਣਗੀਆਂ। ਪਰ ਹੁਣ ਤੁਸੀਂ ਦੇਖੋ ਕਿ ਜੇ ਜੇ ਇੱਕ ਇੱਕ ਕੋਈ ਕਾਕਰੋਚ ਹੈ ਜਾਂ ਇੱਕ ਕੋਈ ਇੱਕ ਕੋਈ ਕੋਈ ਜਾਨਵਰ ਹੈ, ਕੋਈ ਵੀ ਹੈ, ਕੋਈ ਵੀ ਹੈ, ਇੱਕ ਪੰਛੀ ਹੈ ਮੰਨ ਲਓ, ਤੇ ਮੰਨ ਲਓ ਕੋਈ ਕੋਈ ਹੋਰ ਜੀਵ ਜੰਤੂ ਹੈ, ਮੰਨ ਲਓ ਸੱਪ ਹੀ ਹੈ, ਕੋਈ ਵੀ ਲਾ ਲਓ, ਉਹ ਉਹ ਕੀ ਕਰਮ ਕਰਨ ਕਿ ਉਹਨਾਂ ਨੂੰ ਅਗਲੇ ਜਨਮ 'ਚ ਇਨਸਾਨ ਦਾ ਰੂਪ ਮਿਲੇ? ਕੀ ਕਰਨ ਉਹ? ਹੁਣ ਕਾਕਰੋਚ ਕੀ ਕਰੇ? ਉਹਦਾ ਕੀ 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 ਕਰੇ ਉਹ? ਕੁਝ ਨਹੀਂ ਕਰ ਸਕਦਾ। ਉਹਨੇ ਉੱਥੇ ਰਹਿਣਾ, ਉੱਥੇ ਹੀ ਖਾਣਾ, ਉਹੀ ਕਰਨਾ, ਹਨਾ? ਹੁਣ ਇੱਕ ਸੱਪ ਹੈ, ਹੁਣ ਉਹ ਉਹ ਕੀ ਕਰਮ ਕਰੇ ਕਿ ਉਹਨੂੰ ਅਗਲੇ ਜਨਮ ਦੇ ਵਿੱਚ ਬਹੁਤ ਵਧੀਆ ਇੱਕ ਅੱਛਾ ਚੀਜ਼ ਮਿਲੇ? ਨਹੀਂ ਕਰ ਸਕਦਾ। ਕੀ ਕਰੂਗਾ? ਖੁੱਡ 'ਚ ਰਹਿਣਾ ਬੰਦ ਕਰ ਦੂਗਾ, ਮਹਿਲਾਂ 'ਚ ਰਹਿਣਾ ਸ਼ੁਰੂ ਕਰ ਦੂਗਾ। ਪਰ ਜੇ ਉਹਦੇ ਕੋਈ ਸੋਟੀ ਮਾਰੂ ਡੰਗ ਤਾਂ ਉਹ ਮਾਰੂਗਾ ਹੀ ਮਾਰੂਗਾ। ਇਹ ਥੋੜਾ ਕਹੂਗਾ ਕਿ ਲਓ ਜੀ, ਆਓ ਜੀ, ਮੈਨੂੰ ਮਾਰ ਦਿਓ। ਇਹ ਕੋਈ ਕਰਮ ਹੋਇਆ? ਇਹ ਕੋਈ ਚੰਗਾ ਕਰਮ ਹੋਇਆ? ਦੱਸੋ, ਹੈਨਾ? ਜਦੋਂ ਆਪਾਂ ਕਿਸੇ ਨੂੰ ਨੁਕਸਾਨ ਪਹੁੰਚਾਵਾਂਗੇ ਤੇ ਉਹ ਰੱਬ ਨੇ ਜਿਹੜੀਆਂ ਚਾਰ ਚੀਜ਼ਾਂ ਦਿੱਤੀਆਂ ਤੁਹਾਨੂੰ, ਕੋਈ ਕਿਸੇ ਨੂੰ ਜ਼ਹਿਰ ਦਿੱਤਾ ਡੰਗ ਮਾਰਨ ਵਾਲਾ, ਕਿਸੇ ਨੂੰ ਜ਼ੁਬਾਨ ਦਿੱਤੀ, ਹੈਨਾ, ਕਿਸੇ ਨੂੰ ਹੁਣ ਜਿਵੇਂ ਕੁਝ ਵੀ ਦਿੱਤਾ, ਉਹ ਉਹਨੇ ਉਹਦੀ ਰੱਖਿਆ ਲਈ ਉਹਨੂੰ ਦਿੱਤਾ। ਜੇ ਉਹਨੇ ਉਹੀ ਨਹੀਂ ਵਰਤਿਆ ਤੇ ਫਿਰ ਉਹ ਤੇ ਮਹਾਪਾਗਲ। ਇਸੇ ਤਰ੍ਹਾਂ ਨਾਲ ਜੇ ਹਰ ਕਿਸੇ ਨੂੰ ਕੁਦਰਤ ਨੇ ਆਰੇ ਲਾਇਆ ਤਾਂ ਕਿਉਂ ਨਾ ਇਹੋ ਜਿਹੇ ਆਰੇ ਲੱਗੀਏ ਕਿ ਜਿੱਦਾਂ ਦੀ ਜ਼ਿੰਦਗੀ ਦਿੱਤੀ ਆ ਉਹਨੂੰ ਉਹਨੂੰ ਬੈਸਟ ਬਣਾਉਣ ਲਈ ਯਤਨ ਜ਼ਰੂਰ ਕਰੀਏ, ਪਰ ਕਮਲੇ ਨਾ ਹੋ ਜਾਈਏ ਉਹਦੇ ਪਿੱਛੇ ਭੱਜ ਭੱਜ ਕੇ। ਬਸ ਜਿ ਜਿੰਨੀ ਹੈ ਉਨੀ ਖੁਸ਼ੀ ਨੂੰ ਮਨਾਇਆ ਜਾਵੇ, ਖੁਸ਼ ਰਿਹਾ ਜਾਵੇ, ਚਿਹਰੇ ਤੇ ਸਮਾਈਲ ਰੱਖੀ ਜਾਵੇ। ਤੇ ਇਹ ਦੁਨੀਆਂਦਾਰੀ 'ਚ ਜਿਹੜੀਆਂ ਇਨਸਾਨ ਦੀਆਂ ਬਣਾਈਆਂ ਚੀਜ਼ਾਂ ਨੇ ਉਹਦੇ ਵਿੱਚ ਉਹਦੇ ਵਿੱਚ ਵਧੀਆ ਹੈ ਵੈਸੇ ਸਾਰਾ ਕੁਝ, ਪਰ ਉਹਦੇ 'ਚ ਆਪਣੇ ਆਪ ਨੂੰ ਇੰਨਾ ਕੁ ਦੁਖੀ ਨਾ ਕੀਤਾ ਜਾਵੇ ਕਿ ਆਹ ਨਹੀਂ ਹੈਗਾ ਮੇਰੇ ਕੋਲ, ਆਹ ਨਹੀਂ ਹੈਗਾ ਮੇਰੇ ਕੋਲ, ਆਹ ਨਹੀਂ ਹੈਗਾ। ਠੀਕ ਹੈ, ਓਕੇ ਆ, ਓਕੇ ਆ, ਬਸ। ਪਰਮਾਤਮਾ ਦਾ ਨਾਂ ਸਿਰਫ ਤੁਹਾਨੂੰ ਇੱਕ ਸੰਤੁਸ਼ਟੀ ਤੇ ਸਬਰ ਦੇ ਸਕਦਾ, ਹੋਰ ਕੁਛ ਨਹੀਂ। ਠੀਕ, ਚਲੋ ਸਤਾਰਾਂ ਜੁਲਾਈ ਵੀਹ ਸੌ ਪੱਚੀ ਦਿਨ ਵੀਰਵਾਰ ਦਾ। ਤਿਥੀ ਦੀ ਗੱਲ ਕੀਤੀ ਜਾਵੇ ਤਾਂ ਵੀ ਅੱਜ ਦੇ ਦਿਨ ਜੋ ਹੈ ਕ੍ਰਿਸ਼ਨ ਪੱਖ ਚੱਲ ਰਿਹਾ ਤੇ ਤਿਥੀ ਹੈ ਸੱਤਵੀਂ। ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ, ਕੱਲ ਸੰਗਰਾਂਦ ਸੀ। ਰੇਵਤੀ ਨਕਸ਼ਤਰ ਗੰਡਮੂਲ ਦਾ ਨਕਸ਼ਤਰ ਬਣਿਆ ਹੋਇਆ ਤੇ ਕ੍ਰਿਸ਼ਨ ਪੱਖ ਹੈ ਤੇ ਗ੍ਰਹਿਾਂ ਦੇ ਮੁਤਾਬਕ ਹਨੇਰ ਪੱਖ ਹੈ ਜਾਨੀ, ਹੈ ਨਾ। ਸਤਾਰਾਂ ਜੁਲਾਈ ਵੀਹ ਸੌ ਪੱਚੀ ਦਿਨ ਵੀਰਵਾਰ ਦਾ। ਵੀਰਵਾਰ ਵਾਲੇ ਦਿਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਤੇ ਅੱਜ ਯਾਨੀ ਸਤਾਰਾਂ ਤਰੀਕ ਨੂੰ ਮੀਨ ਰਾਸ਼ੀ 'ਚ ਚੰਦਰਮਾ ਰਹਿਣਗੇ ਸ਼ਨੀ ਨਾਲ ਜੁਤੀ ਬਣਾ ਕੇ। ਭਦਰਾ ਅੱਠ ਵੱਜ ਕੇ ਛੇ ਮਿੰਟ ਤੱਕ ਚੱਲੇਗੀ, ਇਹ ਰਵੇਗੀ, ਜੋ ਕੱਲ ਨੌ ਵੱਜ ਕੇ ਦੋ ਮਿੰਟ ਤੇ ਚੱਲ ਰਹੀ ਸੀ। ਪੰਚਕ ਅੱਜ ਸਮਾਪਤ ਹੋ ਜਾਣੀ ਹੈ, ਠੀਕ ਹੈ। ਸ਼ੀਤਲਾ ਸੱਤਵੀਂ ਦਾ ਵਰਤ ਵੀ ਰਹੇਗਾ, ਜਿਨ੍ਹਾਂ ਨੇ ਵਰਤ ਰੱਖਣਾ ਸ਼ੀਤਲਾ ਸੱਤਵੀਂ ਦਾ ਵਰਤ ਅੱਜ ਰੱਖ ਸਕਦੇ ਹੋ। ਤੇ ਗ੍ਰਹਿਾਂ ਦੇ ਮੁਤਾਬਕ ਸ਼ਨੀ ਚੰਦਰ ਦੀ ਸਾੜ ਸਤੀ, ਮੰਗਲ ਕੇਤੂ ਦਾ ਉਸਤੇ ਅੱਠਵੀਂ ਦ੍ਰਿਸ਼ਟੀ। ਵਾਹਨ ਧਿਆਨ ਨਾਲ ਚਲਾਇਓ, ਆਪਣੀ ਸਿਹਤ ਦਾ ਧਿਆਨ ਰੱਖਿਓ। ਸ਼ਨੀ ਚੰਦਰ ਮਾਨਸਿਕ ਪਰੇਸ਼ਾਨੀ ਤੇ ਦਿੰਦਾ ਹੀ ਹੈ ਤੇ ਮੰਗਲ ਕੇਤੂ ਨਾਲ ਸੱਟ ਚੋਟ ਵੀ ਲਵਾ ਦਿੰਦਾ ਹੈ। ਕਈ ਵਾਰੀ ਬੀਪੀ ਵਗੈਰਾ ਵੱਧ ਜਾਂਦਾ, ਕਈ ਵਾਰੀ ਮਾਨਸਿਕ ਪਰੇਸ਼ਾਨੀ ਜ਼ਿਆਦਾ ਹੋ ਜਾਂਦੀ ਹੈ, ਕਈ ਵਾਰੀ ਇਹੋ ਜਿਹੀ ਗੱਲ ਸੁਣਨ ਨੂੰ ਮਿਲ ਜਾਂਦੀ ਹੈ ਜਿਹਦੇ ਕਰਕੇ ਅਸੀਂ ਪਰੇਸ਼ਾਨ ਹੋ ਜਾਂਦੇ ਹਾਂ। ਦਿਮਾਗ ਥੋੜਾ ਲੱਗਦਾ ਹੁੰਦਾ ਹੈ ਕਿ ਕੰਮ ਹੀ ਨਹੀਂ ਕਰਦਾ ਪਿਆ, ਬਲੋਕੇਜ ਹੋਈ ਪਈ ਹੈ। ਇਦਾਂ ਦੀ ਕਈ ਵਾਰੀ ਸਿਚੁਏਸ਼ਨ, ਹਾਲਾਤ ਗ੍ਰਹਿਾਂ ਮੁਤਾਬਕ ਹੋ ਜਾਂਦੇ ਆ, ਲੌਜੀਕਲੀ ਦੇਖਿਆ ਜਾਵੇ ਤਾਂ। ਚਲੋ ਆਪਾਂ ਜਾਣਦੇ ਹਾਂ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਕਿਸੇ ਨੇ ਪੁੱਛਿਆ ਇਨਵਰਟਰ ਕਿਸ ਜਗ੍ਹਾ ਤੇ ਰੱਖਣਾ ਚਾਹੀਦਾ, ਅੱਜ ਦੱਸਾਂਗੇ ਤੁਹਾਨੂੰ, ਠੀਕ ਹੈ। ਕਿਸੇ ਨੇ ਜਨਰੇਟਰ ਵੀ ਪੁੱਛਿਆ ਸੀ, ਉਹ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲੇ, ਸ਼ੁੱਕਰ ਦੂਸਰੇ ਸਥਾਨ ਵਿੱਚ ਤੇ ਸ਼ਨੀ ਚੰਦਰ ਦੀ ਯੁਤੀ ਬਾਰ੍ਹਵੇਂ ਸਥਾਨ ਵਿੱਚ। ਪ੍ਰਾਪਰਟੀ ਲਈ, ਘਰ ਮਕਾਨ ਲਈ ਸਿਤਾਰੇ ਚੰਗੇ ਆ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਮਨ ਦੀ ਬਜਾਏ ਦਿਮਾਗ ਤੋਂ ਚੱਲੋਗੇ ਤਾਂ ਜ਼ਿਆਦਾ ਵਧੀਆ। ਮਾਨਸਿਕ ਕਲਪਾਹਟ ਥੋੜੀ ਬਹੁਤੀ ਹੋ ਸਕਦੀ ਆ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸਿਹਤ ਦਾ ਧਿਆਨ ਰੱਖੋ, ਬੈਕ ਪੇਨ ਤੰਗ ਕਰੇਗੀ। ਦੁੱਧ ਮਲ ਕੇ ਨਹਾਉਣਾ ਤੁਹਾਡੇ ਅੱਜ ਦਾ ਦਿਨ ਦਾ ਉਪਾਅ ਤੇ ਜਾਮਨੀ ਰੰਗ ਸ਼ੁਭ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਮਾਤਾ ਦੀ ਸਿਹਤ ਨੂੰ ਲੈ ਕੇ ਥੋੜੀ ਚਿੰਤਾ ਅੱਜ ਰਹੇਗੀ, ਕਨਫਿਊਜ਼ ਰਵੋਗੇ। ਧਨ ਲਈ, ਬਿਜ਼ਨਸ ਲਈ, ਵਪਾਰ ਲਈ ਦਿਨ ਚੰਗਾ ਹੈ। ਵਾਣੀ ਦਾ ਵਾਣੀ ਦਾ ਪ੍ਰਭਾਵ ਪਵੇਗਾ, ਤੁਹਾਡੀਆਂ ਗੱਲਾਂ ਸੁਣੀਆਂ ਵੀ ਜਾਣਗੀਆਂ ਤੇ ਪਰਿਵਾਰ ਵਿੱਚ ਵੀ ਅਹਿਮੀਅਤ ਵੱਧ ਸਕਦੀ ਹੈ। ਪਰ ਥੋੜਾ ਜਿਹਾ ਕੰਟਰੋਲ ਇਸ ਚੀਜ਼ ਤੇ ਰੱਖਣਾ ਹੈ ਕਿ ਥੋੜੇ ਜਿੱਦਾਂ ਆਪਾਂ ਕਹੀਏ ਕਿ ਕਠੋਰ ਸ਼ਬਦ ਨਹੀਂ ਬੋਲਣੇ, ਖਾਸ ਤੌਰ ਤੇ ਮਾਂ ਨੂੰ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਪ੍ਰੇਮ ਸੰਬੰਧਾਂ ਲਈ ਸਿਤਾਰੇ ਹੋਏ ਚੰਗੇ, ਆਪਣੇ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਵਧੀਆ ਫਿਟਨੈਸ ਲਈ ਸੋਚ ਰਹੇ ਹੋ, ਸੈਰ ਕਰਨ ਬਾਰੇ ਸੋਚ ਰਹੇ ਹੋ, ਕੋਈ ਜਿਮ ਵਗੈਰਾ ਜੁਆਇਨ ਕਰਨ ਬਾਰੇ ਸੋਚ ਰਹੇ ਹੋ, ਕੋਈ ਬਿਜ਼ਨਸ ਪਾਰਟਨਰਸ਼ਿਪ ਵਿੱਚ ਕਰਨ ਬਾਰੇ ਸੋਚ ਰਹੇ ਹੋ ਤਾਂ ਸਿਤਾਰੇ ਚੰਗੇ ਆ, ਵਧੀਆ ਹੈ, ਫਾਇਦਾ ਰਹੇਗਾ ਤੁਹਾਨੂੰ। ਪੰਛੀਆਂ ਨੂੰ ਹਰੀ ਮੂੰਗੀ ਵੀ ਪਾ ਦਿਓ ਤਾਂ ਜੋ ਮਸਲਸ ਪ੍ਰੋਬਲਮ ਚੱਲਦੀ ਹੈ ਉਹ ਬਿਲਕੁਲ ਠੀਕ ਹੋ ਜਾਏਗੀ। ਠੀਕ। ਕੈਂਸਰ ਯਾਨੀ ਕਰਕ ਰਾਸ਼ੀ ਦੇ ਸਿਤਾਰੇ ਦੇਖਿਆ ਜਾਵੇ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਕਦੇ ਬਾਂਹ 'ਚ ਦਰਦ, ਕਦੇ ਮੋਢੇ 'ਚ ਦਰਦ, ਮਸਲਸ ਪ੍ਰੋਬਲਮ ਕਰ ਰਹੀ ਹੈ ਤੁਹਾਨੂੰ ਤੰਗ, ਨਾੜਾਂ ਜੀ ਖਿੱਚੀ ਜਾਣਾ, ਕੋਈ ਲੱਤ ਦੀ ਕਦੇ ਬਾਂਹ ਦੀ, ਹੈ ਨਾ। ਤਾਂ ਚਲੋ ਬੁੱਧ ਲਗਨ 'ਚ ਵੀ ਹੈ ਤਾਂ ਹਰਾ ਰੰਗ ਤਾਂ ਬਿਲਕੁਲ ਵੀ ਨਾ ਪਾਇਓ। ਪਿਤਾ ਨਾਲ ਬਹਿਸਬਾਜ਼ੀ ਨਾ ਕਰੋ, ਪਿੱਤਲ ਦੇ ਗਲਾਸ 'ਚ ਪਾਣੀ ਪੀਓ। ਕੌਨਫੀਡੈਂਸ ਵਧਿਆ ਰਵੇ ਤਾਂ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਪੀ ਲੈਣਾ, ਨਹੀਂ ਤਾਂ ਕੋਈ ਵੀ ਕਿਸੇ ਧਾਰਮਿਕ ਸਥਾਨ ਦਾ ਜਲ ਪਾ ਕੇ, ਕਿਉਂਕਿ ਨੌਵਾਂ ਖਾਨਾ ਧਰਮ ਕਰਮ ਦਾ, ਤੁਹਾਨੂੰ ਕੀਰਤਨ ਸੁਣਨ ਚ ਮਨ, ਚੰਗੀਆਂ ਚੰਗੀਆਂ ਗੱਲਾਂ ਸੁਣਨ ਚ ਮਨ, ਪਰ ਮੋਬਾਈਲ ਨੂੰ ਥੋੜਾ ਜਿਹਾ ਦੂਰੀ ਬਣਾ ਕੇ ਰੱਖੋ, ਅੱਖਾਂ ਦੀ ਪ੍ਰੋਬਲਮ ਤੰਗ ਕਰ ਸਕਦੀ ਆ। ਲਿਓ ਸਿੰਘ ਰਾਸ਼ੀ ਦੇ ਸਿਤਾਰੇ, ਵਾਹਨ ਧਿਆਨ ਨਾਲ ਚਲਾਉਣਾ, ਮਾਤਾ ਦੀ ਲੱਤ ਗੋਡੇ 'ਚ ਦਰਦ ਰਹੇਗਾ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਪਰ ਬੁੱਧ ਦਾ ਨਕਸ਼ਤਰ ਮਿੱਤਰ ਹੋਣ ਕਰਕੇ ਇਹ ਇਹ ਨਹੀਂ ਕਿ ਇਹ ਕਾਹਲਾਪਨ ਤੇਜ਼ੀ 'ਚ ਕੋਈ ਕੰਮ ਕਰੋ, ਥੋੜਾ ਸੋਚ ਸਮਝ ਕੇ ਕਰੋ ਤਾਂ ਕਿ ਸਿਤਾਰੇ ਵੀ ਸਾਥ ਦੇਣ ਤੇ ਕੁਦਰਤੀ ਤੌਰ ਤੇ ਤੁਹਾਨੂੰ ਤੁਹਾਡੀਆਂ ਹੀ ਮਿਹਨਤ ਤੇ ਭੱਜ ਨੱਠ ਦਾ ਫਲ ਵੀ ਮਿਲੇ, ਠੀਕ ਹੈ। ਹਾਂ, ਗੁੱਸਾ ਥੋੜਾ ਜਿਹਾ ਘੱਟ ਕਰਨਾ ਹੈ, ਐਨਰਜੀ ਬਥੇਰੀ ਹੈ ਪਰ ਉਸਨੂੰ ਸੋਚ ਸਮਝ ਕੇ ਲਗਾਓ, ਐਵੇਂ ਹੀ ਆ ਜੀ ਤੇ ਫਿਰ ਆ ਜੀ ਤੇ ਫਿਰ ਆ ਜੀ, ਮਤਲਬ ਹਰ ਚੀਜ਼ ਦੇ ਨਾਲ ਆਪਣੀ ਤੁਲਨਾ ਵੀ ਨਾ ਕਰੋ ਤੇ ਸੋਚ ਸਮਝ ਕੇ ਹਰ ਕੰਮ ਕਰੋ। ਵਰਗੋ ਯਾਨੀ ਕੰਨਿਆ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਹੈ, ਬਿਜ਼ਨਸ ਕੰਮ ਕਰਨ ਲਈ ਦਿਨ ਚੰਗਾ ਰਹੇਗਾ ਤੇ ਖੁਸ਼ ਰਹੋਗੇ ਤੁਸੀਂ, ਇਮੋਸ਼ਨਲ ਵੀ ਰਹੋਗੇ। ਮਾਨਸਿਕ ਤੌਰ ਤੇ ਥੋੜੀ ਬਹੁਤੀ ਜੀ ਪਰੇਸ਼ਾਨੀ, ਕਿਸੇ ਦੀ ਕੋਈ ਗੱਲ ਕਹੀ ਦਿਮਾਗ 'ਚ ਘਰ ਕਰ ਗਈ, ਕਿਸੇ ਨੇ ਕੁਝ ਕਹਿ ਦਿੱਤਾ, ਬਸ ਇਹ ਥੋੜਾ ਜਿਹਾ ਪਰੇਸ਼ਾਨ ਹੋਏਗਾ। ਪਰ ਚੰਦਰ ਇਸ ਤੋਂ ਬਾਅਦ ਸੱਤਵੇਂ ਸੱਤਵੇਂ ਸਥਾਨ ਚੋਂ ਨਿਕਲ ਕੇ ਅੱਠਵੇਂ ਸਥਾਨ 'ਚ ਜਾਣ ਵਾਲਾ ਹੈ ਰਾਤ ਨੂੰ, ਤਾਂ ਚੰਗਾ ਹੈ ਕਿ ਆਪਣੇ ਪੈਂਡਿੰਗ ਕੰਮਾਂ ਨੂੰ ਪੂਰਾ ਕਰ ਲਓ, ਕੋਈ ਵੀ ਕੰਮ ਕੱਲ੍ਹ ਤੇ ਨਾ ਛੱਡੋ ਤੇ ਕੱਚ ਦਾ ਗਲਾਸ ਨਾ ਵਰਤੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਸਿਤਾਰੇ ਠੀਕ ਠਾਕ ਨੇ, ਧਾਰਮਿਕ ਸਥਾਨ ਤੇ ਜਾਣਾ, ਮੱਥਾ ਟੇਕਣਾ, ਚਿੱਟੀਆਂ ਕਲੀਆਂ ਚਲਾਣੀਆਂ ਸ਼ਿਵਲਿੰਗ ਤੇ ਹੋਰ ਵੀ ਵਧੀਆ ਫਲ ਦੇਣਗੀਆਂ। ਬੁੱਧ ਦਾ ਨਕਸ਼ਤਰ ਕਿਸਮਤ ਦਾ ਸਾਥ ਤਾਂ ਮਿਲੇਗਾ, ਪਰ ਨਾਲ ਹੀ ਕਰਜ਼ੇ ਨੂੰ ਲੈ ਕੇ, ਲੋਨ ਨੂੰ ਲੈ ਕੇ, ਕਿਸੇ ਦੇ ਦੇਣ, ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਦੇਣਦਾਰੀ ਜਿਹਨੂੰ ਆਪਾਂ ਕਹਿੰਦੇ ਆ, ਉਹ ਥੋੜ੍ਹਾ ਜਿਹਾ ਤੁਹਾਨੂੰ ਪਰੇਸ਼ਾਨ ਕਰ ਸਕਦੀ ਆ। ਪਰ ਕੋਈ ਨਹੀਂ ਜੀ, ਪੈਸੇ ਦੇ ਦਿੱਤੇ ਹੀ ਜਾਣਗੇ, ਕੋਈ ਚੱਕਰ ਨਹੀਂ ਹੈ। ਤੇ ਧਿਆਨ ਰੱਖਣਾ ਬਸ ਤੁਸੀਂ ਤੁਲਾ ਰਾਸ਼ੀ ਵਾਲਿਆਂ ਨੇ, ਤੁਲਾ ਲੱਗਣ ਵਾਲਿਆਂ ਨੇ, ਕਿ ਸ਼ੁੱਕਰ ਨੂੰ ਸ਼ੁਭ ਕਰਨਾ, ਖੂਬ ਸਾਰਾ ਪਰਫਿਊਮ ਲਾਣਾ ਤੇ ਵੈਲ ਡਰੈਸਡ ਰਹਿਣਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਅੱਠਵੇਂ ਖਾਨੇ ਦਾ ਮਾਲਕ ਹੈ। ਕੋਈ ਨਾ ਕੋਈ ਗੱਲ ਦਿਮਾਗ 'ਚ ਘਰ ਕਰ ਗਈ, ਕੋਈ ਰਿਸ਼ਤਿਆਂ ਨੂੰ ਲੈ ਕੇ, ਪਰਿਵਾਰ ਵਿੱਚ ਕਿਸੇ ਚੀਜ਼ ਨੂੰ ਲੈ ਕੇ। ਇੱਕ ਤੇ ਸ਼ਨੀ ਚੰਦਰ ਦੀ ਯੁਤੀ ਹੈ ਤੇ ਇੱਕ ਬੁੱਧ ਦਾ ਨਕਸ਼ਤਰ ਹੈ ਤੇ ਉਹ ਸੋਚ ਸਥਾਨ ਵਿੱਚ ਬੈਠਾ। ਆਪਣੀ ਸੋਚ ਨੂੰ ਸਹੀ ਕਰਨਾ, ਪੋਜ਼ਿਟਿਵ ਸੋਚਣਾ ਤੇ ਆਪਣੇ ਆਪ ਨੂੰ ਕੰਮਾਂ 'ਚ ਬਿਜ਼ੀ ਰੱਖਣਾ ਤੇ ਨੈਗੇਟਿਵ ਸੋਚ ਤੋਂ ਦੂਰ ਥੋੜ੍ਹੀ ਜਿਹੀ ਮੈਡੀਟੇਸ਼ਨ ਕਰ ਲਓ। ਸੋਚੋ ਸਭ ਅੱਛਾ ਹੈ ਤਾਂ ਅੱਛਾ ਹੁੰਦਾ ਹੀ ਜਾਏਗਾ। ਚੰਗੀ ਚੰਗੀ ਐਨਰਜੀ ਆਪਣੇ ਆਪ ਨੂੰ ਦਿਓ। ਧਿਆਨ ਰੱਖੋ, ਸਿਰਫ ਕਾਲਾ ਰੰਗ ਨਾ ਪਾਓ ਤੇ ਮਿਸ਼ਰੀ ਜਲ ਪ੍ਰਵਾਹ ਕਰ ਦਿਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ ਚੰਗੇ ਆ, ਵਿਆਹ ਸ਼ਾਦੀ ਲਈ ਚੰਗੇ ਆ, ਕੰਮ ਕਾਰ ਲਈ ਚੰਗੇ ਆ। ਸੂਰਜ ਬੁੱਧ ਇਕੱਠੇ ਹੋਏ, ਉਹਦੇ ਨਾਲ ਥੋੜ੍ਹਾ ਬਹੁਤੇ ਗ੍ਰਹਿਾਂ ਦੀ ਐਨਰਜੀ ਠੀਕ ਠਾਕ ਹੋਈ। ਬੇਸ਼ੱਕ ਸੰਗਰਾਂਦ ਤੱਕ ਹਜੇ ਥੋੜ੍ਹੀ ਕੰਡੀਸ਼ਨ ਠੀਕ ਠਾਕ ਜਿਹੀ ਰਹੇਗੀ, ਬਾਹਲੀ ਵਧੀਆ ਨਹੀਂ, ਪਰ ਭਾਵੇਂ ਕਿਸਮਤ ਦਾ ਸਾਥ ਇੱਕਦਮ ਨਹੀਂ ਮਿਲੇਗਾ, ਹਰ ਕੰਮ ਡਿਲੇ ਹੋ ਕੇ, ਲਮਕ ਕੇ ਤੇ ਥੋੜ੍ਹਾ ਟਾਈਮ ਲੈ ਕੇ ਹੀ ਹੋਏਗਾ। ਤਾਂ ਇਸ ਕਰਕੇ ਤੁਸੀਂ ਜ਼ਿਆਦਾ ਯਾਨੀ ਗੁੱਸਾ ਨਹੀਂ ਕਰਨਾ ਕਿਸੇ ਚੀਜ਼ ਦਾ। ਤੇ ਗੁਰੂ ਸੱਤਵੇਂ ਸਥਾਨ ਵਿੱਚ ਹੈ, ਸ਼ੁੱਕਰ ਛੇਵੇਂ ਸਥਾਨ ਵਿੱਚ ਹੈ। ਰੋਟੀ ਬਣਾ ਕੇ ਗਾਂ ਨੂੰ ਪਾ ਦਿਓ ਤੇ ਬੁੱਧ ਦੇ ਨਕਸ਼ਤਰ ਦਾ ਫਾਇਦਾ ਹੋਵੇ, ਸਤਨਾਜਾ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ। ਕੈਪਰੀਕੌਰਨ ਮਕਰ ਰਾਸ਼ੀ, ਕੰਸਟਰਕਸ਼ਨ ਦਾ ਕੰਮ ਕਰਾਉਣ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ, ਤੀਜੇ ਆ। ਚੰਦਰ ਸ਼ਨੀ ਚੰਦਰ ਦੀ ਯੁਤੀ ਹੈ। ਭਾਈ ਭੈਣ ਨਾਲ ਕੋਈ ਇਦਾਂ ਦੇ ਸ਼ਬਦ ਨਹੀਂ ਬੋਲਣੇ ਕਿ ਉਹਨਾਂ ਨਾਲ ਲੜਾਈ ਝਗੜਾ ਨਹੀਂ ਕਰਨਾ, ਪਰਿਵਾਰ ਦਾ ਮਾਹੌਲ ਖਰਾਬ ਹੋ ਜਾਏਗਾ। ਤੇ ਕਿਤੇ ਜਾਣਾ ਹੈ ਤਾਂ ਜ਼ਰੂਰ ਪਰਿਵਾਰ ਦੀ ਸਲਾਹ ਨਾਲ ਹੀ ਜਾਣਾ ਹੈ। ਪਾਣੀ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣੀ ਹੈ ਤੇ ਨਜ਼ਲਾ ਜ਼ੁਕਾਮ ਛਿੱਕਾਂ ਤੰਗ ਕਰ ਸਕਦੀਆਂ ਨੇ। ਅਕੁਰੀਅਸ ਯਾਨੀ ਕੁੰਭ ਰਾਸ਼ੀ ਦੇ ਸਿਤਾਰੇ, ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ ਜੀਵਨ ਸਾਥੀ ਨਾਲ ਪਰੇਸ਼ਾਨੀ ਤਾਂ ਦੇ ਰਿਹਾ, ਪਰ ਸ਼ਨੀ ਚੰਦਰ ਦਾ ਯੋਗ ਜੋ ਦੂਸਰੇ ਸਥਾਨ ਵਿੱਚ ਹੈ, ਨੁਕਸਾਨ ਤੇ ਨਹੀਂ ਕਰਾਏਗਾ। ਪਰ ਦੁੱਧ ਦਾ ਪੈਕੇਟ ਅਗਰ ਤੁਸੀਂ ਕਿਸੇ ਜ਼ਰੂਰਤਮੰਦ ਨੂੰ, ਵੈਸੇ ਵੀ ਸਾਉਣ ਦਾ ਮਹੀਨਾ ਦੇ ਰਹੇ ਹੋ ਜਾਂ ਦੇ ਸਕਦੇ ਹੋ, ਤਾਂ ਜ਼ਰੂਰ ਦਿਓ ਤੇ ਨਾਲ ਆਪਣੇ ਮੱਥੇ ਤੇ ਦੁੱਧ ਲਾਓ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਪੈਰਾਂ ਗਿੱਟਿਆਂ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ, ਸੂਰਜ ਬੁੱਧ ਦੀ ਯੁਤੀ ਹੈ, ਕਰਜ਼ਾ ਲਹਿੰਦਾ ਜਾਏਗਾ, ਰੋਗ ਤੋਂ ਵੀ ਨਿਜਾਤ ਮਿਲੇਗੀ, ਚੰਗਾ ਕਿਸੇ ਦੀ ਐਡਵਾਈਸ ਕੰਮ ਆਏਗੀ। ਨਵੀਂ ਤਕਨੀਕ ਨਾਲ ਕੋਈ ਆਪਣੇ ਆਪ 'ਚ ਚੇਂਜ ਕਰਨਾ ਚਾਹ ਰਹੇ ਹੋ ਜਾਂ ਕੋਈ ਕੰਮ ਕਰਨਾ ਚਾਹ ਰਹੇ ਹੋ ਤਾਂ ਉਹਦੇ ਲਈ ਗ੍ਰਹਿ ਅੱਛੇ ਆ। ਪਾਈਸੇਸ ਯਾਨੀ ਮੀਨ ਰਾਸ਼ੀ ਦੇ ਲਈ ਸਿਤਾਰੇ ਸ਼ਨੀ ਚੰਦਰ ਲਗਨ ਵਿੱਚ ਹੈ ਤੇ ਸਿਹਤ ਥੋੜ੍ਹੀ ਜਿਹੀ ਖਰਾਬ, ਸਿਰ 'ਚ ਦਰਦ ਜਿਹਾ, ਭਾਰਾਪਨ ਜਿਹਾ, ਅੱਖਾਂ ਤੇ ਭਾਰਾਪਨ ਜਿਹਾ ਥੋੜ੍ਹਾ ਰਹਿ ਸਕਦਾ ਹੈ। ਵਿਰੋਧੀ ਭਾਵੇਂ ਕੁਝ ਨਹੀਂ ਵਿਗਾੜ ਰਹੇ, ਸੋਚ ਅੱਛੀ ਤੁਹਾਡੀ ਹੋਈ ਹੈ, ਬਿਜ਼ਨਸ ਤੇ ਕੰਮਕਾਰ ਲਈ ਵੀ ਅੱਛਾ ਹੈ। ਮਾਂ ਦੀ ਸਲਾਹ ਨਾਲ ਚੱਲੋਗੇ, ਬੜੀ ਵਧੀਆ ਸਲਾਹ ਦੇ ਰਹੇ ਆ ਤੁਹਾਨੂੰ ਅੱਜ ਕੱਲ੍ਹ, ਤਾਂ ਉਹਨਾਂ ਦੀ ਸਲਾਹ ਨਾਲ ਚੱਲੋ ਤਾਂ ਹੋਰ ਵੀ ਵਧੀਆ, ਕਿਉਂਕਿ ਸ਼ੁੱਕਰ ਤੁਹਾਡੇ ਤੀਸਰੇ ਸਥਾਨ ਵਿੱਚ ਹੈ। ਮੈਰਿਡ ਤਾਂ ਜੀਵਨ ਸਾਥੀ ਦੀ ਸਲਾਹ ਵੀ ਲੈ ਸਕਦੇ ਹੋ। ਤਾਂਬੇ ਦਾ ਪੈਸਾ ਜ਼ਰੂਰ ਆਪਣੇ ਕੋਲ ਰੱਖਣਾ ਹੈ। ਬੁੱਧ ਨੂੰ ਹੋਰ ਸ਼ੁਭ ਕਰਨ ਦੇ ਲਈ ਕਿਤੇ ਪੇੜ ਲਗਾ ਦਿਓ ਤੇ ਜਾਂ ਹਰੀ ਸਬਜ਼ੀ ਲੈ ਕੇ ਲੰਗਰ 'ਚ ਦੇ ਦਿਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਆਪਾਂ ਸਹੀ ਕਰਕੇ ਸਿਤਾਰਿਆਂ ਦਾ ਸ਼ੁਭ ਫਲ ਲੈ ਸਕਦੇ ਹਾਂ। ਕਿਸੇ ਨੇ ਪੁੱਛਿਆ ਸੀ ਇਨਵਰਟਰ ਕਿਸ ਦਿਸ਼ਾ 'ਚ ਲਾਉਣਾ ਚਾਹੀਦਾ। ਨਾਰਥ ਵੈਸਟ ਦੀ ਦਿਸ਼ਾ ਜੋ ਹੈ ਨਾ ਹਵਾ ਦੀ ਹੈ, ਹਰ ਚੀਜ਼ ਆਪ ਹੀ ਜਾਂਦੀ ਹੈ, ਤੋਂ ਆਪਾਂ ਚਾਰਜ ਹੀ ਕਰਦੇ ਹਾਂ, ਮਤਲਬ ਬਿਜਲੀ ਸੇਵ ਕਰਕੇ ਉਸ ਤੋਂ ਬਾਅਦ ਉਸ ਨੂੰ ਯੂਜ਼ ਕਰਦੇ ਹਾਂ। ਤਾਂ ਨਾਰਥ ਵੈਸਟ ਦਿਸ਼ਾ ਸਭ ਤੋਂ ਬੈਸਟ, ਉੱਤਰ ਪੱਛਮ ਕੋਨਾ, ਪੰਜਾਬੀ 'ਚ ਉੱਤਰ ਪੱਛਮ ਕੋਨਾ ਸਭ ਤੋਂ ਬੈਸਟ ਹੈ। ਕਾਹਦੇ ਲਈ? ਇਨਵਰਟਰ ਲਈ, ਉੱਥੇ ਲਗਾ ਸਕਦੇ ਹੋ। ਜਨਰੇਟਰ ਵਗੈਰਾ ਦੇ ਲਈ ਸਾਊਥ ਈਸਟ ਯਾਨੀ ਕਿ ਪੂਰਬ ਦੱਖਣ ਕੋਨਾ ਵਧੀਆ ਮੰਨਿਆ ਜਾਂਦਾ, ਬਿਨਾਂ ਆਵਾਜ਼ ਤੋਂ ਲਗਾਓ ਵਧੀਆ ਤਾਂ ਸਹੀ ਰਹਿੰਦਾ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਸਤਿ ਸ਼੍ਰੀ ਅਕਾਲ।